ਪਿੰਡ ਮੁਮਾਰਾ, ਬਾਈ ਉਦੈਵੀਰ ਘਰੇ ਆਏ ਆ ਅੱਜ ਕਬੂਤਰਾਂ ਦਾ ਸ਼ੌਂਕ ਕਰਨ, ਇਹਨਾਂ ਦਾ ਖੁਰਾਕ ਖਰੂਕ ਬਾਰੇ ਤੇ ਤੁਹਾਨੂੰ ਕਬੂਤਰ ਵਿਖਾਵਾਂਗੇ। ਆਓ ਬਾਈ ਉਦੈਵੀਰ ਸਿੰਘ, ਆਓ।
ਆ ਬਾਈ ਉਦੈਵੀਰ ਸਿੰਘ ਆ।
ਸਤਿ ਸ਼੍ਰੀ ਅਕਾਲ ਜੀ।
ਇਧਰੋਂ ਇਧਰ ਸ਼ਕੂਰ ਬਾਈ।
ਅੱਜ ਬਾਈ।
ਤੇ ਉਹ ਬਾਈ ਦੇ ਕਬੂਤਰ ਅੱਧੇ ਅੱਧੇ ਆ ਬੈਠੇ, ਤਿੰਨ ਚਾਰ ਬੱਚੇ ਉਹ ਤੇ ਬੈਠੇ ਆ, ਬਾਕੀ ਖੁੱਡਿਆਂ 'ਚ ਆ। ਤੇ ਕਰਾਵਾਂਗੇ ਸ਼ੌਂਕ ਸਾਰਿਆਂ ਦਾ, ਨਾਲੇ ਦੱਸਾਂਗੇ ਬਾਈ ਦੀ ਖੁਰਾਕ ਬਾਰੇ, ਖੁਰਾਕ ਵੀ ਪਈ ਹੈ ਕੋਲੇ। ਤੇ ਕਬੂਤਰ ਵਿਖਾਓ ਜੀ ਪਹਿਲਾਂ ਵੱਡੇ ਆਪਣੇ ਮੇਨ ਜਿਹੜੇ। ਕੋਈ ਸ਼ੌਂਕ ਬਾਈ ਦੀ ਵੱਡੀ ਕਬੂਤਰੀ ਦਾ।
ਆ ਆਪਣੀ ਵੱਡੀ ਕਬੂਤਰੀ ਬਾਈ, ਅੱਖ ਵੇਖੋ।
ਦੂਜੀ ਅੱਖ ਵਿਖਾ ਦੇ। ਇਹ ਰੰਗ ਕਿੱਥੇ ਲਾਇਆ?
ਇਹ ਬਾਈ ਆਪਣਾ ਮਿੱਤਰ ਹੀ ਆ ਪਿੰਡ ਲੱਖਾ ਮੁਮਾਰੇ ਦਾ, ਉਹ ਤੋਂ ਲਿਆਂਦੀ ਆ, ਵੱਡੀ ਕਬੂਤਰੀ ਆ ਜੀ।
ਤੇ ਬੱਚੇ ਕਢਾਏ ਐਤਕੀ ਬਈ ਇਹਦੇ?
ਹਾਂ ਬਾਈ, ਬੱਚੇ ਕਢਾਏ ਆ।
ਤੇ ਕਿਹੜੇ ਬੱਚਿਆਂ ਦਾ ਸ਼ੌਂਕ ਕਰਾ ਦੋ।
ਆ ਬਾਈ ਇਹਦਾ ਬੱਚਾ, ਆ ਵੇਖੋ ਅੱਖ।
ਤੇ ਕਿਵੇਂ ਉੱਡਿਆ ਇਹ?
ਹਜੇ ਫਿਲਹਾਲ ਤਾਂ ਇਹਨੂੰ ਹੋ ਗਿਆ 15-20 ਦਿਨ।
ਹਾਂ।
ਸ਼ਾਮ ਦਾ ਕਰਦਾ ਟਾਈਮ ਪੂਰਾ, ਓਕੇ ਜਮਾਂ ਸਹੀ ਹੈ ਗੱਲਬਾਤ ਇਹਦੀ।
ਠੀਕ ਆ। ਤੇ ਇਹ ਜਿਹੜੇ ਲੂਆਂ ਨੂੰ ਖਾਂਦੇ ਉਹ ਕਬੂਤਰ ਆ ਇਹ? ਸਾਰੀਆਂ ਕਬੂਤਰੀਆਂ ਹੀ ਆ। ਤੇ ਉਹ ਮਾਤੀ ਹੈ ਰੱਤੀ, ਤੇ ਬਾਈ ਹੋਰ ਕਬੂਤਰੀ ਸ਼ੌਂਕ ਕਰਾਉਂਦਾ।
ਆਹ ਦੂਜੀ ਕਬੂਤਰੀ ਆਪਣੀ ਬਾਈ, ਇਹਦੇ ਬੱਚੇ ਵੀ ਚੰਗੇ ਉੱਡਦੇ ਆ। ਵੇਖੋ ਪੱਲਾ ਪੁੱਲਾ ਤੁਸੀਂ, ਪੰਜੇ ਵੇਖ ਲਓ ਆਪਣੇ।
ਇਹ ਰਘਵੀਰ ਤੋਂ ਲਿਆਂਦੀ ਹੈ ਜੀ।
ਇਹ ਬਾਈ ਦੇ ਨਾਲ ਹੀ ਹੁੰਦਾ ਰਘਵੀਰ, ਤੇ ਇਹਨਾਂ ਪਿੰਡ ਦਾ ਹੀ ਆ ਇਹ, ਉਹ ਤੋਂ ਆਈ ਵੀ ਹੈ ਕਬੂਤਰੀ ਇਹ।
ਇੱਕ ਬਾਈ ਆ।
ਦੂਜੀ ਕਿਹੜੀ ਖੱਟੀ ਹੈ ਦੂਜੀ ਵੀ?
ਹਾਂ ਬਾਈ, ਦੂਜੀ ਵੀ ਖੱਟੀ ਆ। ਇਹ ਵੀ ਉਹ ਤੋਂ ਹੀ ਲਿਆਂਦੀ ਆ ਬਾਈ।
ਇਹ ਵੀ ਰਘਵੀਰ ਕੋਲ ਹੀ ਆਈ ਆ। ਉਸੇ ਦੋ ਕਬੂਤਰ ਆਈਆਂ ਹੋਈਆਂ।
ਜ਼ਿਆਦਾਤਰ ਜਿਹੜੇ ਕਬੂਤਰ ਆ ਬਾਈ ਰਘਵੀਰ ਰਾਡੋ ਦੇ ਆ ਤੇ ਲੱਖੇ ਮੁਮਾਰੇ ਵਾਲੇ ਦੇ ਆ ਬਾਹਲੇ ਕਬੂਤਰ ਤਾਂ। ਆਹ ਵੇਖੋ ਪੱਲਾ ਆਪਣਾ, ਅੱਖ।
ਕਰੋ ਚੈੱਕ ਅੱਖ ਬੱਚੇ ਦੀ।
ਇਹ ਐਤਕੀ ਜਿਹੜੇ ਨਵੇਂ ਆ ਉਹੀ ਕਬੂਤਰ ਆ ਇਹ, ਬਾਕੀ ਆਪਾਂ ਜਿਹੜੇ ਥੋੜਾ ਜਿਹਾ ਹੋ ਗਿਆ ਸੀਗਾ ਜੀ, ਗੱਲ ਬਣ ਗਈ ਸੀ ਕੋਈ।
ਆ ਕਬੂਤਰੀ ਆ ਵੀ?
ਦੇ ਦੇ। ਹਾਂ ਬਾਈ, ਕਬੂਤਰ।
ਆ ਮੈਂ ਦੂਰੀ ਯਾਰ ਫੜ ਲਈ। ਦੂਰੀ ਯਾਰ ਨਹੀਂ ਵਿਖਾਉਣੀ।
ਕਦੇ ਕਦੇ ਘਰ ਵਾ ਕੋਈ ਚੱਕਰ ਨਹੀਂ ਦਾ।
ਦੂਰੀ ਯਾਰ ਨਹੀਂ ਵਿਖਾਉਣੀ, ਹੋਰ ਵਿਖਾਓ।
ਫੇਰ ਉਹੀ ਫੜ ਲਿਆ, ਰਹਿਣ ਦੇ।
ਨਹੀਂ, ਭੜਕੀਲਾ ਰੰਗ ਲੱਗਾ।
ਨਹੀਂ, ਇਹ ਵੀ ਉਹੀ ਫੜ ਲਈ, ਇਹਦਾ ਸ਼ੌਂਕ ਰਹਿ ਨਹੀਂ ਪਰ।
ਇੱਕ ਬਾਈ ਆਹ ਕਬੂਤਰੀ ਆ ਖੱਟੀਆਂ ਦੀ।
ਲੱਖੇ ਗਿੱਲ ਦੀ।
ਲੱਖੇ ਗਿੱਲ ਦੀ, ਮੁਮਾਰੇ ਵਾਲੇ ਦੀ।
ਤੇ ਬਿੱਠ ਤੇ ਕਾਹਦਾ ਰੰਗ ਲਾਇਆ ਜੀ?
ਇਹ
ਉੱਚੀ ਉਹ ਯਾਰ ਦੀ ਕਿਤੇ ਦੀ।
ਇਹ ਦੇ ਦਿੱਤੀ ਸੀ ਬਾਈ ਗਾਂਹ ਮੌੜ ਵਾਲਿਆਂ ਨੂੰ।
ਅੱਛਾ।
ਮੌੜ ਮੁਮਾਰੇ ਵਾਲਾ।
ਅੱਛਾ।
ਸਾਲੀ ਦੰਦ ਦੇ ਵਿੱਚ ਕੱਟਦੀ ਆ ਰਹੀ ਇਹ।
ਇਹ ਸਾਰੀ ਆਊਗੀ ਹੋਣਾ ਜੀ।
ਉਹਨਾਂ ਨੇ ਭੜਕੀਲਾ ਰੰਗ ਲਾ।
ਇਹਨੂੰ ਭੜਕੀਲਾ ਰੰਗ ਆਂਹਦੇ ਆ, ਜੇ ਕਿਸੇ ਨੂੰ ਨਹੀਂ ਪਤਾ ਤਾਂ ਵੀ ਦੱਸ ਦਈਏ, ਭੜਕੀਲਾ ਰੰਗ ਆ ਇਹ। ਬਾਕੀ ਕਬੂਤਰੀ ਦੇ ਹੋਰ ਕਿਤੇ ਰੰਗ ਨਹੀਂ ਲੱਗਿਆ।
ਇਹ ਉਹਨਾਂ ਨੇ ਲਾਤਾ ਰੰਗ।
ਹਾਂ, ਉਹ ਭੜਕੀਲਾ ਰੰਗ ਉਹ ਹੀ ਜਾਣਦੇ ਆ। ਵੈਸੇ ਉੱਡਦੀ ਬਹੁਤ ਵਧੀਆ ਲੱਗਦੀ ਜਦੋਂ ਉੱਤੇ ਜਾਂਦੀ ਆ ਤਾਂ ਇਹ, ਉਦੋਂ ਸੋਹਣੀ ਲੱਗਦੀ ਆ। ਆਹ ਕਬੂਤਰੀ ਬਾਈ, ਇਹ ਆਈ ਸੀਗੀ ਬਾਜੀ ਤੋਂ, ਗਰਮੀ ਦਾ ਟਾਈਮ ਸੀਗਾ, ਮੀਂਹ ਮੂੰਹ ਪੈ
ਅੱਛਾ, ਬਾਈ ਤੋਂ ਆਈ ਸੀ। ਕਿੱਥੋਂ ਆਈ ਸੀ?
ਉੱਡੀ ਨਹੀਂ ਸਵਾਰ ਕੇ
ਰਿਹਾ ਸੀਗਾ, ਉੱਡੀ ਜਾਂਦੀ ਸੀ ਉਦੋਂ ਤੇ ਖੰਭ ਖੁੰਭ ਲੱਗਾ ਸੀ।
ਸਾਰੀ ਦਿਹਾੜੀ ਉੱਡੀ, ਅਗਲੇ ਦਿਨ ਫੇਰ
ਹਾਂ, 2 ਦਿਨ ਲਗਾਤਾਰ।
ਅੱਛਾ, 2 ਦਿਨ ਉੱਡੀ ਤੁਹਾਡੇ ਪਿੰਡ ਆ ਗਈ।
ਅਗਲੇ ਦਿਨ ਮੀਂਹ ਪੈਂਦਾ ਸੀ।
ਹਾਂ, ਅਗਲੇ ਦਿਨ ਮੀਂਹ ਪੈਂਦੇ ਜੇ ਫੜੀ ਆ।
ਇਹਦਾ ਬੱਚਾ ਉੱਡਿਆ ਫਿਰਦਾ ਵਾਲਾ।
ਵੇਖੋ ਬਾਈ, ਇਹਦਾ ਬੱਚਾ ਵੀ ਤਾਂ ਫਿਰਦਾ ਏ।
ਇਹਦਾ ਬੱਚਾ ਮਿੱਤਰੋ ਉੱਡਿਆ ਫਿਰਦਾ ਆ ਫਿਰਦਾ ਬਾਈ। ਇਹ ਦੋ ਬੱਚੇ ਫਿਰਦੇ ਹਜੇ ਤੇ ਤੜਕਰੇ ਛੱਡੇ ਵੀ ਆ। ਕਦੋਂ ਛੱਡੇ ਸੀ ਬਾਈ?
ਤੜਕੇ ਯਾਰ ਮੰਨ ਕੇ ਚੱਲ 7 ਵਜੇ ਡਾ ਦੇ।
ਆ ਮਿੱਤਰੋ ਕਬੂਤਰੀਆਂ ਸਾਰੀਆਂ, ਤੇ ਹੁਣ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ।
ਹਾਂ, ਇੱਕ ਬੱਚਾ ਬਾਈ,
ਆ ਕਬੂਤਰ ਬਾਈ, ਕਰੋ ਸ਼ੌਂਕ।
ਇੱਕ ਬੱਚਾ ਇਹਦਾ ਆਹ ਰੱਤੀ ਦਾ ਬੱਚਾ ਤੁਹਾਨੂੰ ਵਿਖਾਦਾ, ਬਾਕੀ ਕਬੂਤਰੀਆਂ ਟੋਟਲ ਸਾਰੀਆਂ।
ਉਹ ਬੱਚਾ ਇੱਕ ਰੱਤੀ ਦਾ ਤੇ ਬਾਕੀ ਕਬੂਤਰੀਆਂ। ਆ ਕਬੂਤਰ ਬਾਈ, ਆ ਕਬੂਤਰ ਆ। ਇਹ ਕਿਹੜਿਆਂ ਚ ਬਾਈ?
ਪਤਾ ਨਹੀਂ ਯਾਰ ਕਿਹੜੇ
ਫੜੇ ਹੀ ਆ,
ਦਾਦੇ ਸਾਈ ਕਿਆ ਸਹੀ ਐਵੇਂ ਕਹਤਾ ਸਹੀ, ਉਹਨੂੰ ਸਹੀ ਕਹੇ।
ਫੜੇ ਹੀ ਆ ਬਾਈ ਇਹ ਵੀ। ਤੇ ਆਪਾਂ ਉਹ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ।
ਬਾਈ ਇੱਧਰ ਗੱਲ ਸੁਣ, ਮੁੱਦੇ ਦੀ ਗੱਲ ਹੋਈ। ਅੱਜ ਦੇ ਟਾਈਮ 'ਚ ਕਬੂਤਰ ਕੋਈ ਵੀ ਘਰੋਂ ਲੈ ਕੇ ਨਹੀਂ ਉਡਾ ਸਕਦਾ, ਫੜੇ ਬੰਦੇ ਆ ਤੇ
ਹਾਂ,
ਚੱਲ ਇੱਧਰ ਹੀ।
ਜਾਂ ਕਿਸੇ ਬੰਦੇ ਤੋਂ ਲਿਆਉਣੇ ਪੈਂਦੇ, ਫੇਰ ਜਾ ਕੇ ਗੱਲ ਬਣਦੀ ਆ, ਨਹੀਂ ਐ ਗੱਲ ਨਹੀਂ ਬਣਦੀ। ਹੁਣ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਆ ਜਾਓ।
ਹੁਣ ਆਪਾਂ ਸ਼ੌਂਕ ਕਰਾਉਣੇ ਕਬੂਤਰਾਂ ਦਾ। ਕਿੰਨੇ ਕਬੂਤਰ ਆ ਗਿਣ ਲੈ ਇੱਥੋਂ ਹੀ। 5 ਆ ਮਿੱਤਰੋ।
5 ਕਬੂਤਰ ਆ
ਤੇ ਇੱਕ ਉਧਰ ਵਿਖਾਦਾ, 6 ਕਬੂਤਰ ਆ ਸਾਰੇ। ਤੇ ਕਬੂਤਰਾਂ ਕਿੰਨੀਆਂ? ਕਬੂਤਰਾਂ 6 ਕੀ ਹੋਣਗੀਆਂ ਨਾ,
ਇੰਨੇ ਹੀ।
ਬਈ, ਜੋੜੇ ਹੀ ਆ।
ਜੋੜੀ ਆ ਮਿੱਤਰੋ। ਆਹ ਤਾਂ ਅਸਲੀ ਤਾੜੀ ਬੈਠਾ ਬਾਈ। ਬਈ ਕਰੋ ਚੈੱਕ, ਪਹਿਲਾ ਕਬੂਤਰ ਚੀਨਾ ਕਬੂਤਰ ਆ, ਤੇ ਦੂਜੀ ਅੱਖ ਵਿਖਾ ਦੇ ਬਾਈ। ਖੱਟੀਆਂ ਅੱਖਾਂ ਦਾ ਕਬੂਤਰ ਆ, ਕਾਲਾ ਚੀਨਾ ਕਬੂਤਰ।
ਤੇ ਬਾਈ ਇੱਧਰ
ਪੱਲੇ ਚੈੱਕ ਕਰੋ। ਇਹ ਕਿੱਥੋਂ ਲੈ ਕੇ ਆਂਦਾ ਬਾਈ?
ਇਹ ਵੀ ਆਪਾਂ 11 ਬੇਲੇ ਤੋਂ ਲਿਆ ਸੀ
ਠੀਕ ਆ, ਇਹ ਬਾਈ ਯਾਰਾਂ ਬੇਲੀਆਂ ਤੋਂ ਲੈ ਕੇ ਆਂਦਾ ਤੇ ਰਿਸ਼ਤੇਦਾਰੀ ਚ ਲੈ ਕੇ ਆਂਦਾ।
ਰਿਸ਼ਤੇਦਾਰੀ ਚ।
ਇਹਦੇ ਬੱਚੇ ਕਿਵੇਂ ਉੱਡਦੇ ਬਾਈ?
ਇਹਦਾ ਬੱਚਾ ਵਧੀਆ ਉੱਡਦਾ ਸੀ, ਰੱਤਾ ਮੌਜਾਂ ਕੱਢਿਆ ਇਹਨੇ।
ਮੌਜਾ ਰੱਤਾ ਕੱਢਿਆ, ਉਹਨੂੰ ਸ਼ੌਂਕ ਕਰਾਉਣੇ ਆ। ਤੇ ਆਹ ਦੂਜਾ ਕਬੂਤਰ ਬਾਈ, ਖੱਟੀਆਂ ਅੱਖਾਂ ਦਾ ਕਬੂਤਰ ਇਹ।
ਹਾਂ ਬਾਈ, ਪੱਲੇ
ਪੱਲੇ ਚੈੱਕ ਕਰੋ। ਆਹ ਖੰਭ ਇੱਕ ਰੱਤਾ।
ਆ ਪੂਛ
ਖੰਭ ਬਾਈ ਕਬੂਤਰ ਦੇ 12 13 ਹੀ ਆ,
ਬਾਹਰ ਆਈ ਐ।
12 13 12 ਹੀ ਆ।
12 ਹੀ ਕਹਿਣਾ। ਤੇ ਆ ਪੰਜੇ ਪੁੰਜੇ ਚੈੱਕ ਕਰੋ ਬਾਈ, ਠੱਲ ਪਾਈ ਆ 52 ਨੰਬਰ ਦੀ।
ਠੀਕ ਆ। ਤੇ ਇਹ ਕਿੱਥੋਂ ਲੈ ਕੇ ਆਂਦਾ ਸੀ ਬਾਈ?
ਇਹ ਲੱਖੇ ਦਾ ਹੀ ਹੈ ਜੀ।
ਇਹ ਵੀ ਲੱਖੇ ਦਾ ਹੀ।
ਸਾਈ ਵਾਲਾ ਫੜ ਵੱਡਾ, ਉਹ ਜਿਹੜਾ ਪਰੇ ਬੈਠਾ ਇਹ ਉਰਾ। ਹਾਂ, ਉਹ
ਆਹ ਕਬੂਤਰ ਚੈੱਕ ਕਰੋ ਮਿੱਤਰੋ।
ਆ ਕਬੂਤਰੀ ਜੰਟਾ ਪੱਖੀ ਵਾਲੇ ਦਾ।
ਆ ਜਾਂਟੇ ਦਾ ਪੱਖੀ ਵਾਲੇ ਦਾ। ਪੱਲੇ ਪੁੱਲੇ ਚੈੱਕ ਕਰੋ। ਇਹ ਵੱਡਾ ਕਬੂਤਰ ਆ ਬਈ?
ਹਾਂਜੀ।
ਤੇ ਇਹ ਬੱਚੇ ਕਢਾਏ ਕੀ?
ਬੱਚਾ ਹੈਗਾ ਜੀ ਇਹਦਾ।
ਇੱਕ ਇੱਕ ਬੱਚਾ ਮਿੱਤਰੋ ਇਹਦਾ।
ਇੱਕ।
ਤੇ ਬੱਚਿਆਂ ਨੂੰ ਵੀ ਸ਼ੌਂਕ ਕਰਾਉਣੇ ਗਾਂ ਤੁਹਾਨੂੰ। ਕਿਵੇਂ ਉੱਡਿਆ ਇਹਦਾ ਬੱਚਾ?
ਬੱਚਾ ਵਧੀਆ ਉੱਡਦਾ ਜੀ ਪੂਰਾ।
ਲਿਆ ਜੀ ਹੋਰ ਫੜ ਕੇ। ਆਹ ਸ਼ਾਖ ਹੈ, ਉਰਲਾ ਫੜ ਲਓ। ਆਹ ਚੈੱਕ ਕਰੋ ਮਿੱਤਰੋ ਕਬੂਤਰ। ਇਹ ਤਾਂ ਆਂਡੇ ਨਹੀਂ ਧਰਾਉਂਦਾ ਇਹ।
ਇਹ ਆਂਡੇ ਨਹੀਂ ਧਰਾਉਂਦਾ।
ਇਹ ਤਾਂ ਛਿੰਬ ਲਾਲ ਜਾ ਮਿੱਤਰੋ। ਤੇ ਇਹ ਆਂਡੇ ਨਹੀਂ ਧਰਾਉਂਦਾ ਮਿੱਤਰੋ। ਤੇ ਕੋਈ ਦੱਸੋ ਇਹ ਲਾਜ ਜੇ ਹੋਇਆ ਤਾਂ ਆਪਾਂ ਬਾਈ ਨੂੰ ਦੱਸ ਦਾਂਗੇ।
ਇਹ ਦੀਪ ਪੱਖੀ ਵਾਲਾ ਮੁੰਡਾ ਜੀ।
ਦੀਪ ਪੱਖੀ ਵਾਲੇ ਮੁੰਡੇ ਦਾ ਇਹ।
ਸਾਈਂ ਪੱਖੀ ਜਿਹੜੇ ਬਾਪੂ ਜੀ, ਅੰਕਲ ਜੀ, ਉਹਨਾਂ ਦਾ ਭਤੀਜਾ ਜਾਣਾ ਮੇਰਾ।
ਹਾਂਜੀ, ਸਾਈਂ ਪੱਖੇ ਦਾ ਗਾਂ ਹੈਗਾ ਨਾ, ਉਹਨਾਂ ਦਾ ਭਤੀਜਾ, ਉਹਦਾ ਕਬੂਤਰ ਆ ਇਹ। ਤੇ ਬਾਈ ਨੇ ਲੈ ਕੇ ਆਂਦੇ ਇੱਥੋਂ। ਤੇ ਆਹ ਸੀ ਮਿੱਤਰੋ ਕਬੂਤਰ। ਹੁਣ ਕਰਾਉਣੇ ਆਪਾਂ ਬੱਚਿਆਂ ਦਾ ਸ਼ੌਂਕ ਤੁਹਾਨੂੰ। ਖੁੱਡਾ ਭੇੜ ਦੇ ਵੀ ਬਾਹਰ ਨਾ ਨਿਕਲ ਜਾਣ।
ਬਾਕੀ ਬਾਈ ਮੁੱਦੇ ਦੀ ਮੇਨ ਗੱਲ ਸੁਣਾ ਇੱਧਰ ਕਰ
ਉਹ ਬੱਚੇ ਬੈਠੇ ਆ। ਤੇ ਇਧਰ ਮੁਰਦੇ ਦੀ ਗੱਲ ਸੁਣ।
ਬਾਈ, ਮੇਨ ਗੱਲ ਦੱਸੀਏ ਤੁਹਾਨੂੰ, ਉਹ ਬੈਠਾ ਆਪਣਾ ਸ਼ਿਕਾਰੀ, ਉਹਨੇ ਆਪਣੇ ਘੱਟੋ ਘੱਟ 5 ਬੱਚੇ ਖਾਦੇ ਆ।
ਇਹ ਨੀ
ਹਾਂ, ਉਹ ਬੈਠੀ ਬਿੱਲੀ। ਤੇ ਬਾਕੀ ਉਹ ਜਿਹੜੇ ਪਰੇ ਆ ਨਾ ਆਪਣੇ, ਉਹ ਬੜਾ ਦੁੱਖ ਦਿੰਦੇ, ਚਿੜੀ ਮਾਰਿਆ ਜੇ ਨਹੀਂ ਨੇੜੇ ਹੋਣ ਚਾਹੀਦੇ ਕਿਸੇ ਦੇ।
ਤੇਰਾ, ਹਾਂ ਸਹੀ ਗੱਲ ਆ। ਤੇ ਇਹਨੇ ਫਿਰ ਪੰਜ ਕਬੂਤਰ ਖਾ ਗਿਆ ਤੁਹਾਡੀ,
ਹਾਂ ਬਾਈ, 5 ਖਾ ਗਈ ਇਹ।
ਤੇ ਤੁਸੀਂ ਨੀ ਇਹਨੂੰ ਖਾਣਾ?
ਨਹੀਂ, ਇੱਕ ਵਾਰੀ ਤੁਹਾਨੂੰ ਵੀਡੀਓ ਕਲਿੱਪ ਪਾਵਾਂਗੇ ਵਿੱਚ, ਫੜੀ ਸੀ ਅਸੀਂ, ਉਹਦਾ ਬਲੇਟਾ ਪੂਰਾ ਪਾਇਆ।
ਠੀਕ ਆ। ਤੇ ਆਇਓ ਬੱਚਿਆਂ ਵਾਲੇ, ਬੱਚੇ ਲਾਹ ਲਓ ਪਹਿਲਾਂ, ਫਿਰ ਉਹਨਾਂ ਸ਼ੌਂਕ ਕਰਾਵਾਂਗੇ।
ਚਿੜੀ ਲਾ
ਇਹ ਲਾਉਂਦਾ ਬੱਚੇ ਕਿੰਨੇ ਬੈਠੇ? ਚਾਰ ਬੈਠੇ ਮਿੱਤਰੋ। ਜੇ ਉੱਡੇ ਫਿਰਦੇ ਬਹਿ ਗਿਆ, ਉਹ ਉੱਡਿਆ ਫਿਰਦਾ ਮਿੱਤਰੋ ਹਜੇ ਤਾਂ।
ਆ ਕੇ ਰੱਤਾ ਵੀ ਬਹਿ ਗਿਆ।
ਇੱਕ ਉੱਡ ਗਿਆ। ਇਹ ਖੁੱਡ ਚ ਨਾਕ ਨਿਕਲਿਆ ਬਾਹਰ ਆ ਤਾਂ।
ਚਲ ਕੋਈ ਨਹੀਂ, ਨਿਕਲ ਜਾਂਦੇ ਆ, ਅਕਸਰ ਬੱਚੇ ਡਰਦੇ ਆ।
ਦੋ ਬੱਚੇ ਤੜ ਗਏ ਤੇ ਦੋ ਬੱਚੇ ਛਰੀ 'ਚ ਬਹਿ ਗਏ। ਇੱਕ ਉਹ ਉੱਡਿਆ ਫਿਰਦਾ ਜੇ। ਇਹ ਤੜਕੇ ਮਤਲਬ 7 ਵਜੇ ਛੱਡਿਆ ਬਾਈ ਨੇ, ਧੁੰਦ ਹੀ ਛੱਡ ਦਿੰਦਾ ਤੇ ਧੁੰਦ ਦੇ ਉੱਚੇ ਖੜ ਜਾਂਦੇ ਆ ਤੇ ਫਿਰ ਧੁੱਪ ਨਿਕਲੀ ਤਾਂ ਆਉਂਦੇ ਆ, ਹਨਾ ਬਾਈ? ਕਿਉਂ ਸੁਖਚੈਨ? ਇਹ ਧੁੱਪ ਨਿਕਲੀ ਤਾਂ ਆਉਂਦੇ ਆ ਇਹ।
ਹਾਂ ਬਾਈ ਹਾਂ, ਹੁਣ ਤਾਂ ਯਾਰ ਮੌਸਮ ਠੰਡਾ, ਵੈਸੇ ਵੀ ਸ਼ਾਮ ਪਾ ਹੀ ਜਾਂਦੇ ਆ।
ਇਹ ਬਾਈ ਕਹਿੰਦਾ ਮੈਂ ਆਈਂ ਕੈਚ ਕਰਨੇ ਕਬੂਤਰ, ਉਹਨਾਂ ਡਾ ਨੇ ਆਈ ਵੀ ਲੈਣੇ ਬਾਈ ਨੇ। ਇਹ
ਮੈਂ ਤਾਂ ਨਹੀਂ ਵਧੀਆ।
ਲਓ ਜੀ, ਦੂਜੀ ਛੜੀ ਤੇ ਬਹਿ ਗਿਆ ਇੱਕ ਬੱਚਾ, ਮਗਰ ਇਹ ਦੂਜਾ ਆ ਗਿਆ ਸੀ, ਨਹੀਂ ਬੈਠਾ ਗਿਆ ਹੱਥ।
ਇਹ ਬੱਚੇ ਹੌਲੀ ਹੌਲੀ ਪੱਕੇ ਹੋਈ ਜਾਂਦੇ ਨਾ ਬਈ, ਧੁੱਪ ਨਿਕਲਦੀ, ਧੁੱਪ ਨਿਕਲਦੇ ਕਰਕੇ ਬੱਚੇ ਪੱਕੇ ਨਹੀਂ ਲੱਗਣੇ ਛਤਰੀ ਤੇ।
ਆਹ ਨਿੱਕਾ ਬੱਚਾ ਦਾ ਬਾਹਲਾ ਮਿੱਤਰੋ, ਕੋਈ ਆ ਕੇ ਭਾਲਾ ਬਈ ਇਹਨੂੰ।
ਇਹਦੇ ਕਾਲਾ ਹੀ ਹੁੰਦੀ ਆ ਨਾ ਟੈਂਕੀ ਦੇ ਪਹਿਲਾਂ ਉੱਡ ਕੇ। ਉਹ ਵੇਲਾ ਮਿੰਟ ਮਿੰਟ ਚੜ ਗਿਆ ਬਾਈ ਚਰੀ ਤੇ। ਬਾਈ ਆਈ ਕੈਚ ਕਰਨਾ ਕਿ ਖੁੱਡੇ ਹੀ ਤਾੜਨਾ। ਬਾਦੇ ਘਰ ਖੇਤਾਂ ਦਾ ਯਾਰ, ਤੇ ਵਧੀਆ ਇਹਨੂੰ, ਨਹੀਂ ਤਾਂ ਦੂਜੇ ਕੋਠੇ ਪੈ ਜਾਇਆ ਕਰਨਗੇ ਉੱਡ ਕੇ।
ਪਰ ਫੇਰ ਵੀ ਬਾਈ ਜਿਹੜੇ ਉਹ ਚਿੜੀ ਮਾਰ ਰਹਿੰਦੇ ਆ, ਉਹ ਦੁੱਖ ਦੇ ਨੂੰ ਹਟਦੇ ਨਹੀਂ।
ਅਰੇ ਬੱਚਾ ਤੜਦਾ ਹੀ ਨਹੀਂ।
ਬੱਚੇ ਡਰਦੇ ਆ ਥੋੜੇ ਜਿਹੇ।
ਇਹ ਨਹੀਂ ਬਾਈ, ਇਹ ਕਹਿੰਦਾ ਤੜਨਾ ਹੀ ਨਹੀਂ ਮੈਂ,
ਯਾਰ।
ਯਾਰ ਦੋ ਹੀ ਉਠਾ ਦੇ ਖੁੱਡੇ ਜਾ।
ਇਹਨੂੰ ਤਾਂ ਤਾੜ ਚੱਲ। ਇਹ
ਛੋਟੇ ਹੁੰਦਾ ਉਰਾਂ ਹੋ ਜਾ ਯਾਰ, ਉਰਾਂ ਇੱਧਰ ਨੂੰ ਆ ਕੇ ਤਾੜ।
ਸਿੱਧੀ ਲਿਆ ਗਾ ਬਾਹਰ, ਉਰੇ ਉਰੇ ਲਿਆ ਯਾਰ।
ਲਓ ਜੀ, ਜਿਹੜਾ ਉੱਡਦਾ ਸੀ ਬੱਚਾ ਤੜ ਗਿਆ। ਇਹ ਵੀ ਤਾੜ ਦੇ ਬਾਈ, ਕਿ ਬੈਠਾ ਰਹਿਣਗੇ, ਦੂਜੇ ਅੱਡੇ ਫਿਰਦਾ ਹਜੇ।
ਇਹ ਇੱਕ ਬੈਠਾ ਕੋਈ ਨਹੀਂ ਬਾਈ।
ਆਹ ਕਬੂਤਰ ਸਾਈਂ ਕਾ ਜਿਹੜਾ ਲੈ ਕੇ ਆਂਦਾ ਬਾਈ, ਸ਼ਾਖ ਕਬੂਤਰ ਨਾ ਉਹ, ਸ਼ਾਖ ਦਾ ਬੱਚਾ ਚੈੱਕ ਕਰੋ ਮਿੱਤਰੋ, ਹਜੇ ਨਿੱਕਾ ਹੀ ਆ ਇਹ,
ਹੂੰ। ਜਮਾਂ ਹੀ ਨਿੱਕਾ, ਪਹਿਲੇ ਦਿਨ ਹੀ ਕੱਢਿਆ।
ਪਹਿਲੇ ਦਿਨ ਹੀ ਕੱਢਿਆ ਇਹ। ਸ਼ਰੀ ਤੇ ਨਹੀਂ ਲੱਗਾ ਲੁੱਗਾ ਹਜੇ, ਚੰਗੀ ਤਰ੍ਹਾਂ ਨਹੀਂ ਲੱਗਾ ਮਿੱਤਰੋ ਹਜੇ ਇਹ ਬੱਚਾ।
ਚੰਗੀ ਤਰ੍ਹਾਂ ਨੀ ਲੱਗਿਆ ਜੀ।
ਬਾਕੀ ਪੱਲੇ ਪੱਲੇ ਖੋਲ ਕੇ ਚੈੱਕ ਕਰਾ ਦਿਓ। ਕਰੋ ਚੈੱਕ ਮਿੱਤਰੋ। ਤੇ ਆਹ ਬੱਚਾ ਕਿਹੜੇ ਦਾ ਬਈ?
ਇਹ ਚੀਨੇ ਦਾ ਬੱਚਾ ਬਾਈ।
ਇਹ ਵੀ ਛੋਟਾ ਹੀ ਹੈ।
ਜਿਹੜਾ ਚੀਨਾ ਪਹਿਲਾਂ ਵਿਖਾਏ ਸਰ ਨਾਲ,
ਚੀਨਾ, ਹਾਂ।
ਹਾਂ ਉਹਦਾ ਬੱਚਾ ਮਿੱਤਰੋ, ਰੱਤਾ ਬੱਚਾ ਇਹ।
ਆਹ ਪੱਲੇ ਵੇਖੋ ਬਾਈ,
ਇਹ ਲੱਗ ਗਿਆ ਅੱਡੇ ਬਈ।
ਮੌਜਾ ਬਾਈ ਇਹ।
ਆਹ ਚੈੱਕ ਕਰੋ ਮਿੱਤਰੋ, ਜਿਹੜਾ ਤੜਦਾ ਨਹੀਂ ਸੀ ਬੱਚਾ, ਚਿੱਟੀਆਂ ਅੱਖਾਂ ਦਾ ਮਿੱਤਰੋ, ਲਾਲ ਜਿਹੀਆਂ ਅੱਖਾਂ, ਫੜਿਆ ਹੀ ਆ ਤਾਂ।
ਫੜਿਆ ਹੀ ਆ।
ਕਿਸੇ ਦਾ ਹੋਇਆ ਦੱਸ ਦੋ, ਪਰ ਦੇਣਾ ਨਹੀਂਗਾ।
ਆਪੇ ਆ ਗਿਆ। ਨਹੀਂ, ਦੇ ਦਾਂਗੇ ਯਾਰ।
ਦੇ ਦਾਂਗੇ, ਚਲੋ ਦੇ ਦਾਂਗੇ ਮਿੱਤਰੋ, ਜਿਹਦਾ ਹੋਇਆ ਦੱਸ ਦੋ ਜੀ।
ਹੋਰ।
ਤੇ ਹੋਰ ਬੱਚੇ ਬਈ, ਉਹ ਦੋ ਬੱਚੇ ਇੱਧਰ ਆ ਤੇ ਇੱਕ ਬੱਚਾ ਹਜੇ ਉੱਡਿਆ ਫਿਰਦਾ, ਉਹ ਫਿਰਦਾ।
ਉਹ ਵਿਖਾਤੇ ਰੱਤਾ ਤੇ। ਉਹ ਲੋਕਾਂ ਨੂੰ ਖਾਂਦਾ ਸੀ।
ਤੇ ਆਹ ਚੈੱਕ ਕਰੋ ਬੱਚਾ,
ਕੱਢੀ ਉਹ ਝਾੜ ਜਰਿਆ ਜਾ ਕੇ ਜਿਹਦੇ।
ਬਾਕੀ ਤੁਹਾਨੂੰ ਦੱਸ ਦਈਏ।
ਉਹ ਦੇਖਣ 'ਚ ਕਿੱਡਾ ਸੋਹਣਾ ਲੱਗਦਾ ਬੱਚਾ ਨਾ, ਰੰਗ ਵੇਖੋ ਬੱਚੇ ਦਾ। ਇਹ ਉੱਚਾ ਬੜਾ ਉੱਡਦਾ ਵੀ, ਇੰਨਾ ਰੰਗ ਲਾਇਆ, ਉੱਚਾ ਉੱਡਦਾ ਮਿੱਤਰੋ ਆਹ ਕਬੂਤਰ, ਤੇ ਤਾਂ ਹੀ ਇੰਨਾ ਰੰਗ ਲਾਇਆ ਹੋਇਆ ਬਾਈ ਨੇ।
ਆਹ ਫੜੀ ਉਹਦਾ ਜਿਹੜਾ ਲਾਲ ਆਇਆ ਬੈਠਾ।
ਉਹ ਬਾਈ ਕਹਿੰਦਾ ਮੈਂ ਹੀ ਕਬੂਤਰ ਫੜਨਾ, ਨਹੀਂ ਫੜਿਆ ਗਿਆ। ਤੇ ਹੋਰ ਚੈੱਕ ਕਰਾਉਂਦਾ ਬਾਈ ਕਬੂਤਰ,
ਆਹ ਜਿਹੜਾ ਉਧਰ ਖੱਟੇ ਦਾ ਕਬੂਤਰ ਵਾਇਆ ਚਿੱਟਾ ਜਮਾ।
ਉਹਦੇ ਜਿਹੜਾ ਖੱਟਿਆਂ ਕਬੂਤਰ ਵਿਖਾਏ ਜਮਾਂ ਚਿੱਟਾ, ਇਹ ਉਹਦਾ ਬੱਚਾ, ਚਿੱਟੀਆਂ ਅੱਖਾਂ ਦਾ ਕਬੂਤਰ ਹੈ ਵੀ, ਮੈਂ ਕਬੂਤਰ ਬਣੂੰਗਾ ਇਹ,
ਕਬੂਤਰ ਹੀ ਆ।
ਕਬੂਤਰ ਹੀ ਆ ਮਿੱਤਰੋ। ਤੇ ਜਮਾਂਦਰੂ ਲਾਲ ਪੂਛ ਹੈ ਦੀ ਰੱਤੀ ਜੀ।
ਹਾਂ।
ਹਰੀ ਝਾਲਰ ਕੀਤੀ ਵੀ ਬਾਈ ਨੇ।
ਆ ਗਿਆ ਬੱਚਾ, ਆ ਗਿਆ।
ਤੇ ਹੁਣ ਗਾਂਹ ਦੱਸੋ ਇਹਨਾਂ ਦੇ ਗਾਂਹ ਕਿਵੇਂ ਉੱਡਦੇ ਆ ਤੇ ਕੀ ਕੁਛ ਇਹਨਾਂ ਦਾ ਸਾਰਾ ਹਿਸਟਰੀ ਦੱਸੋ ਬਾਈ।
ਬਾਈ ਜਿਹੜੇ ਵੱਡੇ ਕਬੂਤਰ ਆ, ਉਹਨਾਂ ਦਾ ਰਿਜ਼ਲਟ ਤਾਂ ਚੰਗਾ ਹੀ ਆ, ਜਾਣੀ ਦਾ 100% ਰਿਜ਼ਲਟ ਸਹੀ ਦਿੰਦੇ ਬੱਚੇ ਜਿਹੜੇ ਵੱਡੇ ਕਬੂਤਰ ਆ, ਕਿਉਂਕਿ ਜਿਹੜੇ ਪਹਿਲਾਂ ਸੀਗੇ ਆਪਣੇ ਕੋਲੇ ਉਹ ਥੋੜੇ ਜਿਹੇ ਸੀਗੇ ਤਾਂ ਖਰਾਬ ਕਰਨ ਵਾਲੇ।
ਹਾਂ, ਅੱਛਾ ਜੀ। ਉਹ ਤਾਰਾਂ ਤੂਰਾਂ ਤੇ ਬਹਿ ਜਾਂਦੇ ਮਿੱਤਰੋ ਆ ਖੰਭੇ ਵਾਲੀਆਂ ਤੇ।
ਤੇ ਬਾਕੀ ਤੁਹਾਨੂੰ ਮੈਂ ਦੱਸਾਂ, ਜਿਹੜੇ ਮੇਰੇ ਕੋਲੇ ਸੀਗੇ ਪਹਿਲਾਂ, ਉਹ ਮੈਂ ਸੁਬਾਹ ਉਡਾ ਦਿੰਦਾ ਸੀਗਾ ਤੇ ਉਹ ਪਤੰਦਰ ਮੈਂ ਘਰੀ ਛੱਡ ਕੇ ਜਾ ਵੜਿਆ। ਕਬੂਤਰ ਦੋ ਸੀਗੇ ਛੱਡੇ, ਉਹ ਮੈਂ ਵੇਖੇ ਜਦੋਂ ਆ ਕੇ, ਮੈਂ ਕਿਤੇ ਤਾਂ ਹੋਣੇ ਆ ਤੇ ਆਥਣੇ ਜੇ ਕਿਤੇ ਕੁਦਰਤੀ ਉਹ ਕੋਠੀ ਤੇ ਬੈਠੇ ਉੱਡ ਪਏ।
ਹਾਂ, ਅੱਛਾ
ਉਹ ਸਾਰਾ ਦਿਨ ਕੋਠੀ ਤੇ ਬੈਠੇ ਰਹਿੰਦੇ ਸੀ ਤੇ ਮੈਂ ਇਹ ਭੁਲੇਖੇ 'ਚ ਰਿਹਾ ਵੀ ਦੇਣੀ ਮਾਰ ਗਏ ਕਿਤੇ ਉਹ।
ਅੱਛਾ ਜੀ,
ਉਹ ਆਥਣੇ ਆ ਕੇ ਘਰੇ ਵੜਦੇ ਸੀ। ਇਹ ਜਿਹੇ ਕਬੂਤਰ ਜ਼ਰੂਰ ਰੱਖਿਆ ਕਰੋ, ਕਿਉਂਕਿ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਦਿਨ ਮਾਰ ਗਏ।
ਅੱਛਾ ਜੀ,
ਉਹ ਦਿਨੇ ਉੱਚੇ ਜਾਂਦੇ ਸੀਗੇ, ਆਥਣੇ ਉੱਚੇ ਹੁੰਦੇ ਸੀ ਤੇ ਅਸੀਂ ਜਾਂਦੇ ਸੀਗੇ, ਤੇ ਉਹ ਫਿਰ ਜਦ ਥੱਲੇ ਭੜਕਾ ਕੇ ਬਣੇ ਪੈਂਦੇ ਸੀ।
ਹਾਂਜੀ ਹਾਂਜੀ। ਅੱਛਾ, ਤੁਹਾਨੂੰ ਲੱਗਿਆ ਕਿ ਸਾਰਾ ਦਿਨ ਹੀ ਮਾਰਦੇ ਆ ਇਹ?
ਹਾਂ, ਦਿਨ ਹੀ ਮਾਰ ਗਏ।
ਠੀਕ।
ਬਾਕੀ ਆਹ ਆਪਣੀ ਖੁਰਾਕ ਹੈ ਬਾਈ ਸਿਆਲ ਵਾਲੀ, ਸਿਆਲ
ਖੁਰਾਕ ਚੈੱਕ ਕਰਾ ਦਿਓ।
ਇਹ ਬਾਈ ਮੁੰਡਾ ਤਾਰੀ ਲੀਲਾਂ ਵਾਲੇ ਦਾ ਚੇਲਾ ਬਾਈ,
ਵਾਲੀ ਖੁਰਾਕ
ਇਹ ਠੀਕ,
ਤਾਰੀ ਲੀਲਾਂ ਵਾਲੇ ਦਾ, ਤੇ ਹੁਣ ਇਹਨੇ ਦੂਸਰ ਦਾ ਵੀ ਇੱਕ ਉਸਤਾਦ ਮੰਨਣਾ।
ਆ, ਆਪਣੀ ਖੁਰਾਕ ਹੈ ਬਾਈ।
ਖੁਰਾਕ ਚੈੱਕ ਕਰੋ ਮਿੱਤਰੋ ਪਹਿਲਾਂ। ਸਰੋਂ ਬਾਜਰਾ ਤਾਂ ਹੈ ਨੀਗਾ, ਮੱਕੀ ਵੀ ਹੈ ਨੀ, ਮੂੰਗੀ ਆ ਤੇ ਕਣਕ ਆ।
ਇੱਕ ਵਾਰੀ ਬਾਈ ਸਾਡੇ ਨਾਲ ਨਾ
ਇੱਧਰ ਵੀ ਆਹੀ ਕੁਛ ਬਾਈ, ਇੱਧਰ ਬਾਜਰਾ ਇਹ ਵੱਡਿਆਂ ਦੀ ਆ ਤੇ ਆਹ ਬੱਚਿਆਂ ਦੀ ਖੁਰਾਕ ਆ।
ਇੱਧਰ ਬਾਜਰਾ ਦੇ ਵੱਡਿਆਂ ਦੀ ਹੈ।
ਉਹ ਕਬੂਤਰ ਬੈਠੇ ਆ ਹੋਰ ਤੇ ਆਂਡੇ ਲਈ ਬੈਠੇ, ਬੱਚੇ ਨਿਕਲਣ ਵਾਲੇ ਹੋਣਗੇ। ਇਹ ਕਬੂਤਰ ਹੈ ਕਬੂਤਰੀਆਂ ਬਾਈ?
ਕਬੂਤਰ।
ਇਹ ਦੋਵੇਂ ਕਬੂਤਰ ਆ, ਕਬੂਤਰੀਆਂ ਬਾਹਰ ਪਾਈਆਂ ਹੋਈਆਂ ਜਾਲ 'ਚ। ਕਰੋ ਚੈੱਕ ਮਿੱਤਰੋ ਬੱਚੇ ਤੇ ਬਾਈ ਦਾ ਖੁੱਡਾ, ਖੁੱਡੇ ਬਈ ਦੂਜਾ ਬਲਬ ਲਾ ਗਰਮ ਵਾਲਾ
ਉਹ ਵਾਟ ਵਾਲਾ।
100 ਵਾਟ ਵਾਲਾ, ਹਾਂ ਉਹ ਗਰਮ ਕਰਦਾ। ਤੇ ਬਾਕੀ ਤੁਸੀਂ ਕੋਈ
ਬਾਕੀ ਆਪਾਂ ਐਤਕੀ
ਉਸਤਾਦ ਆਪਣੇ
ਆਹ ਉਸਤਾਦ ਜੀ ਬਾਈ ਦੇ,
ਗਰਮੀ 'ਚ ਆਪਾਂ ਸਿੱਧਾ ਮਤਲਬ ਕਿ ਰਿਕਾਰਡ ਹੀ ਬਣਾਉਣੇ ਆ। ਜਿਹੜੇ ਆਪਣੇ ਬੱਚੇ ਅਸਤਰ ਆ ਉਹ ਜ਼ਰੂਰ,
ਇਹਨਾਂ ਨੇ ਮੰਨ ਲਓ 30-35 ਇੰਟਰਵਿਊ ਕਰਾ ਵੀ ਚੁੱਕੀਆਂ।
ਹਾਂ, ਐਂਟਰੀਆਂ ਪਾ ਦੀਆਂ ਆਪਾਂ, ਬੱਚੇ ਬੁੱਚੇ ਜਿਹੜੇ ਰੈਡੀ ਆ ਉਹ ਜ਼ਰੂਰ ਛੱਡਾਂਗੇ ਆਪਾਂ ਗਰਮੀ ਨੂੰ ਇਸ ਟਾਈਮ।
ਹਾਂ ਇਹਨਾਂ ਤੇ
ਜਿਹੜੇ ਆਂਡੇ ਉਂਡੇ ਲਾਈ ਬੈਠੇ ਆ ਉਹਦਾ ਅਸਤਰ ਹੀ ਆ।
ਇਹ ਥੋੜੇ ਪਿੰਡ ਵਾਲੇ ਵਰਗਾ ਲੱਗਦਾ ਜਿਹੜਾ ਤੇਰੇ ਨਾਲ।
ਗਰਮੀ ਦੇ ਵਿੱਚ ਜਿਹੜਾ ਗਰਮੀ ਦੇ ਵਿੱਚ ਨਾ ਕੀ ਨਾਂ ਲੈਂਦੇ ਆ, ਜਿਹੜੇ ਲੋ ਨੂੰ ਖਾਣ ਵਾਲੇ ਆ ਆਪਣੇ, ਉਹਨਾਂ ਦੇ ਬੱਚੇ ਆਪਾਂ ਸਾਂਭੀ ਬੈਠੇ ਆ ਜੀ, ਉਹ ਕਿਸੇ ਨੂੰ ਦਿਖਾਉਂਦੇ ਨਹੀਂਗੇ।
ਹਾਂ ਉਹ ਬਾਈ ਨੇ ਵਿਖਾਈ ਨਹੀਂ ਵਿਖਾਏ ਗਏ ਜਿਹੜੇ ਲੂਆਂ ਨੂੰ ਖਾਂਦੇ ਆ। ਬਈ ਪਾਣੀ ਪੂਣੀ ਦਾ ਤੁਹਾਡਾ ਕੀ ਰਾਜ ਆ, ਜਿਹੜੇ ਪਾਣੀ ਕਬੂਤਰਾਂ ਦਿੰਨੇ ਬਾਈ ਛੱਡਣ ਵੇਲੇ, ਤੇ ਉਹਦਾ ਦੱਸੋ ਰਾਜ।
ਫਿਰ ਪਾਣੀ ਦਾ ਰਾਜ ਤਾਂ ਕੁਛ ਕੁ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਨਵੇਂ ਖਿਡਾਰੀ ਆ ਉਹਨਾਂ ਨੂੰ ਨਹੀਂ ਪਤਾ, ਉਹ ਆਪਣਾ ਨੰਬਰ ਲੈ ਲੈਣ ਤੇ ਆਪਾਂ ਨੂੰ DM ਕਰਨ, ਆਪਾਂ ਪਰਸਨਲ 'ਚ ਦੱਸਾਂਗੇ, ਸਾਰਿਆਂ ਮੂਹਰੇ ਰਾਜ ਨਹੀਂ ਖੋਲ੍ਹਦੇ। ਠੀਕ ਆ, ਕਈ ਆਲੂ ਬੁਖਾਰਾ ਲਾ ਕੇ ਉਡਾਈ ਜਾਂਦੇ ਆ, ਪਰ ਜਿਹੜਾ ਸਾਡਾ ਪਾਣੀ ਆ ਉਹ ਹੈਗਾ 10-12 ਚੀਜ਼ਾਂ ਦਾ ਪਾਣੀ ਆ।
ਠੀਕ ਹੈ ਜੀ। ਤੇ ਠੀਕ।
5 ਲੀਟਰ ਦੀ ਕੈਨੀ ਆ ਉਹ ਪਈ ਆ।
ਤੇ ਬਾਈ 5 ਲੀਟਰ ਵਾਲੀ ਕੈਨੀ ਬਣਾ ਕੇ ਲਾਉਂਦਾ ਹੁੰਦਾ।
ਆ ਵੀ ਆਹ ਇਹ ਨਹਾਉਣੇ ਨੇ ਕਿ ਪਾਣੀ ਲਾਉਣੇ ਨੇ ਆ?
ਨਹੀਂ, ਸਾਡੇ ਬੱਚੇ ਇੰਨੇ ਬਣ ਜਾਂਦੇ ਆ ਲਗਾਤਾਰ ਲਾ ਲਾ ਕੇ, ਘਰੇ ਵੀ ਐਕਸਪੈਰੀਮੈਂਟ ਕਰਕੇ ਵੇਖੀਦਾ ਲਾ ਕੇ ਕਬੂਤਰਾਂ ਨੂੰ ਵੀ ਸਹੀ ਆ, ਕੀ ਘੱਟ ਆ, ਕੀ ਵੱਧ ਆ।
ਨਹੀਂ ਨਹੀਂ, ਇਹ
ਤੇ ਜਿਹੜੀਆਂ ਦੂਸਰੀਆਂ ਬਾਈਆਂ ਛੱਡਦੇ ਤੁਸੀਂ ਤੇ ਉਹਨਾਂ ਦਾ ਕੀ ਕੋਈ ਲਾਉਣੇ ਦੂਸਰ ਦੀ ਬਾਜੀ ਤੇ?
ਉਹ ਬਾਈ ਕੁਛ ਕੁ ਤਾਂ ਇਹਨਾਂ ਨੂੰ ਪਤਾ, ਬਾਕੀ ਰਾਜ ਹੀ ਆਪਾਂ ਰੱਖਿਆ।
ਰਾਜ ਹੀ ਰੱਖਿਆ।
ਉਸਤਾਦ ਸਾਹਿਬ ਨੂੰ ਵੈਸੇ ਨਾ ਵੀ ਮੰਨ ਲਓ ਐਡੇ ਖੁੱਲ੍ਹੇ ਦਿਲ ਦੇ ਆ। ਇੱਕ ਵਾਰੀ ਨਾ ਕਿਸੇ ਬੰਦੇ ਕੋਲ ਮੰਨ ਲਓ ਵੀ ਐਡਾ ਅਫੋਰਡ ਨਹੀਂ ਸੀ ਕਰ ਸਕਦਾ, ਪੈਸੇ ਬਾਹਲੇ ਨਹੀਂ ਸੀ ਦੇ ਸਕਦਾ।
ਅੱਛਾ, ਹਾਂ ਹਾਂ। ਤੇ ਬਾਈ ਨੂੰ ਉਸਤਾਦ ਧਰਨੇ ਕਿਸੇ ਬੰਦੇ ਨੇ ਤੇ ਉਹਦੇ ਕੋਲ ਪੈਸੇ ਹੈ ਨਹੀਂ ਸੀ ਬਾਹਲੇ।
ਵੈਸੇ ਤਾਂ ਉਸਤਾਦ ਤਾਂ ਵੈਸੇ ਤਾਂ ਥਾਰਾਂ ਥੂਰਾਂ ਮਿਲੀਆਂ, ਵੈਸੇ ਤਾਂ ਥਾਰਾਂ ਥੂਰਾਂ ਮਿਲੀਆਂ ਬਾਈ ਨੂੰ ਬਹੁਤ, ਥਾਰਾਂ, ਦੋ ਬੁਲਟ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਚੇਲਾ ਆਇਆ ਅਤੇ ਬਾਈ ਕਹਿੰਦਾ ਨਾ ਵੀ ਆਪਾਂ ਤੇਰੇ ਤੋਂ ਯਾਰ ਕੁਛ ਨਹੀਂ ਲੈਣਾ। ਉਹ ਤਾਂ ਵੀ ਵਿਚਾਰਾ ਨਾ ਉਹਨੇ ਮਹੀਨਾ ਕੰਮ ਕਰਕੇ ਕਿਸੇ ਜ਼ਿਮੀਂਦਾਰ ਦੇ ਘਰੇ ਬਾਈ ਨੂੰ ਬੱਕਰੀ ਲੈ ਕੇ ਦਿੱਤੀ ਅਤੇ ਬੱਕਰੀ ਦੇ ਕੇ ਉਸਤਾਦ ਮੰਨਿਆ।
ਅੱਛਾ ਜੀ। ਅੱਛਾ ਜੀ।
ਅਤੇ ਆਪਾਂ ਤਾਂ ਬਾਈ ਨੂੰ ਕੁਕੜੀ ਦੇ ਕੇ ਬਾਈ ਉਸਤਾਦ ਬਣਾ ਲਿਆ।
ਠੀਕ ਹੈ ਜੀ। ਤੇ ਬਾਈ ਨੇ ਗੁੜ ਪਾਣੀ ਸਾਰਾ ਕੁਝ ਦੱਸਤਾ ਤੁਹਾਨੂੰ?
ਹਾਂ ਹਾਂ ਬਾਈ ਸਾਰਾ ਨਾ ਆਪਾਂ ਪੁੱਛਿਆ ਨਹੀਂ ਬਾਈ ਨੂੰ ਕਦੇ ਵੀ, ਬਸ ਬਾਈ ਘਰੇ ਆ ਜਾਂਦਾ ਅਤੇ ਸਾਂਭ ਜਾਂਦਾ ਇਹ।
ਅੱਛਾ ਜੀ। ਠੀਕ ਹੈ ਜੀ।
ਹਾਂ,
ਬਾਈ ਆਪਾਂ ਇਹ ਆਣੇ ਆ ਵੀ ਕਈ ਬੰਦੇ ਹੁੰਦੇ ਜਿਹੜੇ ਵੱਡੀ ਮੰਗ ਰੱਖ ਲੈਂਦੇ ਆ, ਆਪਦੀ ਜਿਹੜੀ ਗੇਮ ਉਹ ਦੱਸਦੇ ਨੀ ਗੇ। ਆਪਾਂ ਬੰਦੇ ਹੁਣ ਨਵੇਂ ਜਿਹੜੇ ਬਣ ਰਹੇ ਆ, ਗੇਮ 'ਚ ਉੱਠ ਰਹੇ ਆ, ਜਿਨ੍ਹਾਂ ਨੇ ਐਂਟਰ ਕੀਤਾ ਕਬੂਤਰਬਾਜ਼ੀ ਦੇ ਵਿੱਚ, ਉਹਨਾਂ ਨੂੰ ਆਪਾਂ ਅੱਗੇ ਵਧਾਈਏ।
ਹਾਂਜੀ।
ਮੇਰਾ ਤਾਂ ਇਹ ਆ ਕਿੱਤਾ ਜਿਹੜਾ ਟੀਚਾ ਤੋਰਿਆ ਹੋਇਆ, ਉਹ ਸਾਰਿਆਂ ਨੂੰ ਇੱਕੋ ਜਿਹਾ ਬਣਾਉਣਾ। ਆਪਾਂ ਘੱਟ ਨਹੀਂ ਵੱਧ ਨਹੀਂ, ਜਿਹੜੀ ਗੇਮ ਆ ਉਹੀ ਦੱਸੀ ਦੀ ਆ, ਬਾਕੀ ਗਾਂਹ ਅਗਲੇ ਦੀ ਕਿਸਮਤ ਆ।
ਠੀਕ ਹੈ ਜੀ।
ਇੱਕ ਸੱਚ ਬਾਈ ਨੂੰ ਕੁੱਤਾ ਹੀ ਦੇ ਗਿਆ ਸੀ ਕੋਈ ਭਰਾ,
ਅੱਛਾ, ਕੁੱਤਾ ਵੀ ਦੇ ਗਿਆ ਸੀਗਾ ਉਸਤਾਦ ਧਾਰਨ ਪਿੱਛੇ, ਕੁੱਤਾ ਦੇ ਗਿਆ ਸੀਗਾ।
ਕੁੱਤਾ ਦੇ ਗਿਆ ਸੀ ਪੱਠਾ।
ਜਰਮਨ।
ਬਈ ਦਿਲ ਦਾ ਖੁੱਲ੍ਹਾ ਬਾਈ ਪੂਰਾ।
ਤੇ ਜੇ ਬਾਈ ਕਹਿੰਦੇ ਉਸਤਾਦ ਧਾਰਨਾ ਬੱਕਰੀ, ਕੁੱਕੜ, ਕੁੱਤਾ,
ਨਹੀਂ ਨਹੀਂ, ਜੋ ਸਰਦਾ ਉਹੀ ਦੇ ਜੇ, ਆਪਾਂ ਕੋਈ ਚੱਕਰ ਨਹੀਂ ਗਾ।
ਹਾਂ ਜੋ ਸਰਦਾ, ਜੇ ਕੱਲੀ ਪੱਗ ਨਾ ਵੀ ਸਰਦਾ, ਪੱਗ ਵੀ ਦੇ ਸਕਦਾ ਬਾਈ ਨੂੰ।
ਨਹੀਂ, ਇਹ ਬਾਈ ਪਾ ਕੇ ਵੀ ਨਹੀਂ ਹੁੰਦਾ ਸਾਡੇ ਆ ਬਾਈ ਨੇ ਕਿਸੇ ਨੇ ਟੋਪੀ ਗਿਫਟ ਕੀਤੀ ਸੀ।
ਅੱਛਾ, ਪੱਗ ਨਹੀਂ, ਪੱਗ ਪਰ ਬੰਨ੍ਹਦਾ ਨਹੀਂ ਹੈ ਨਾ ਬਾਈ।
ਹਾਂ, ਨਹੀਂ ਨਹੀਂ,
ਠੀਕ ਆ ਬਾਈ। ਟੋਪੀ, ਬੂਟ, ਐਨਕਾਂ
ਆ ਅਮਰੀਕਾ ਤੋਂ ਆਇਆ ਸੀ, ਉਹਨੇ ਆ ਹੀਰਿਆਂ ਦੀ ਚੈਨੀ ਪਾ ਕੇ ਗਿਆ ਸੀ ਬਾਈ ਨੂੰ।
ਆ ਹੀਰਿਆਂ ਚ ਨਹੀਂ ਪਾ ਗਿਆ ਸੀ।
ਹਾਂ, ਆਹ ਚਾਂਦੀ ਦਾ ਕੜਾ ਸੀਗਾ।
ਇਹ ਤਕੜਾ ਨਾਮ ਆ ਤੁਹਾਡਾ ਬਾਈ ਕਬੂਤਰ ਬਾਈ ਚ। ਤੇ ਕਿਹੜੇ ਨਾਂ ਤੇ ਕਬੂਤਰ ਛੱਡਦੇ ਨੇ ਤੁਸੀਂ?
ਆਪਣੇ ਜ਼ਿਆਦੇ ਨਾਂ ਤਾਂ ਬਈ ਜੋਰਾ ਦੇ ਨਾਂ ਤੋਂ ਹੀ ਛੱਡੀਦਾ ਗਿੱਲ।
ਜੋਰਾ ਗਿੱਲ।
ਹਾਂ ਬਈ,
ਠੀਕ ਹੈ ਜੀ। ਤੁਸੀਂ ਆਪਦੇ ਨਾਂ ਤੇ ਕਿਉਂ ਨਹੀਂ ਛੱਡਦੇ?
ਬਸ ਆਪਾਂ ਅਗਲੇ ਨੂੰ ਖੁਸ਼ ਕਰਨਾ ਬਸ,
ਠੀਕ ਹੈ।
ਆਪਾਂ ਆਪ ਤਾਂ ਨਾਂ ਚੱਲਦਾ ਹੀ ਬਹੁਤ ਆ।
ਹਾਂ, ਤਾਂ ਤੁਹਾਡਾ ਨਾਂ ਚੱਲਦਾ ਹੀ ਆ।
ਬਾਕੀ ਆਪਾਂ ਪਿੰਡ 'ਚ ਇੱਕ ਬੰਦੇ ਨੂੰ ਗਿਫਟ ਕੀਤਾ ਸੀ ਕਬੂਤਰੀ ਨੀਲੀ।
ਅੱਛਾ ਜੀ।
ਉਹ ਬੰਦੇ ਨੇ ਜਦੋਂ ਉਡਾਈ ਨਾ ਘਰੇ ਜਾ ਕੇ, ਤੇ ਉਹ ਲੋ ਨੂੰ ਖਾਣ ਵਾਲੀ ਸ਼ੈ ਸੀਗੀ ਉਹ।
ਅੱਛਾ, ਲੂਣ ਖਾਣ ਵਾਲੀ ਸੀਗੀ।
ਤੇ ਉਹ ਨਾ ਬੰਦ ਹੋ ਜਾਂਦੀ ਸੀ ਉੱਤੇ ਜਾ ਕੇ ਜਮਾਂ।
ਇਹ ਇੱਕ ਦਿਨ ਮੈਂ ਬਾਈ ਨੂੰ ਫੋਨ ਲਾਇਆ ਤੇ ਗਰਮੀ ਦੀ ਗੱਲ ਆ, ਪਿਛਲੀ 2024 ਦੀ ਗੱਲ ਹੀ ਹੈ ਗਰਮੀ ਦੀ। ਤੇ ਬਾਈ ਨੂੰ ਫੋਨ ਲਾਇਆ, ਬਾਈ ਦੀ ਨੀਲੀ ਕਬੂਤਰੀ ਉੱਡੀ ਫਿਰਦੀ ਸੀ ਜਿਹਦੀ ਗੱਲ ਸੁਣਾਉਂਦਾ ਬਾਈ। ਤੇ ਉਹ ਘੱਟੋ ਘੱਟ 5 ਵਜੇ ਫੋਨ ਲਾਇਆ ਸੀਗਾ, 5 ਵਜੇ ਉਹ ਡਿੱਗਦੀ ਢੈਂਦੀ ਆਈ ਵਿਚਾਰੀ, ਤੇ ਜ਼ੋਰ ਬਾਹਰ ਲੱਗਾ ਸੀ, ਗਰਮੀ ਬਾਹਲੀ ਸੀਗੀ। ਉਹ ਆ ਕੇ ਨਾ ਥੱਲੇ ਛਰੀ ਤੇ ਬਹਿੰਦੀ ਬਹਿੰਦੀ ਥੱਲੇ ਡਿੱਗ ਪਈ ਤੇ ਬਾਈ ਨੂੰ ਲੱਗਾ ਨਹੀਂ ਪਤਾ। ਤੇ ਇਹਨਾਂ ਘਰੇ ਆਏ ਹੋਏ ਸੀਗੇ ਰਿਸ਼ਤੇਦਾਰ, ਉਹ ਆਏ ਸੀ ਕਾਰ ਤੇ, ਤੇ ਉਹਨਾਂ ਨੇ ਕਬੂਤਰੀ ਤਾਂ ਵੇਖੀ ਨਹੀਂ ਕਿਉਂਕਿ ਰੰਗ ਕਾਲਾ ਸੀ ਨਾ, ਉਹਨਾਂ ਕੇ ਲਿਫਾਫਾ ਹੀ ਪਿਆ ਤੇ ਕਾਰ ਉੱਤੋਂ ਦੀ ਲੰਘਾ ਦੀ ਕਬੂਤਰੀ ਦੇ, ਤੇ ਉਹ ਕਬੂਤਰੀ ਮਰ ਗਈ ਉਹ।
ਤੇ ਉਹਦਾ ਉਹ ਨਸਲ ਹੀ ਖਤਮ ਹੋ ਗਈ। ਉਹ ਤੋਂ ਬਾਅਦ ਉਹਦਾ ਬੱਚਾ ਵੀ ਇੰਨੀ ਲੈ ਗਏ ਕੋਈ, ਤੇ ਮਾਂ ਪਿਓ ਵੀ ਉਹਦੇ ਦੇਤੇ ਸੀ ਕਿਸੇ ਨੂੰ, ਹਨਾ ਬਾਈ?
ਉਹਦਾ ਹਾਂ ਬਈ।
ਚੇਲੇ ਨੂੰ ਹੀ ਮੈਨੂੰ ਲੱਗਦਾ ਉਹ ਸੰਗਰੂਰ ਵਾਲੇ ਚੇਲੇ ਕੋਲੇ ਸੀ ਤੇਰੇ ਕੋਲੇ।
ਹਾਂ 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 ਬਈ।
ਤੇ ਉਹ ਕਬੂਤਰੀ ਮਰ ਗਈ ਸੀ ਵੀਰ, ਕਾਰ ਚੜਾ ਦੀ ਉੱਤੇ, ਬਾਈ ਨੂੰ ਪਤਾ ਨਹੀਂ ਲੱਗਾ।
ਉਹਦਾ ਅਸਲੀ ਰੀਜਨ ਆਹੀ ਬਣਿਆ ਸੀ, ਆਪਾਂ ਉਹਨੂੰ ਪਾਣੀ ਲਾਇਆ ਸੀ ਘਰੇ, ਵੇਖਦੇ ਸੀ ਐਕਸਪੈਰੀਮੈਂਟ ਕਰਕੇ ਵੀ ਕਿਵੇਂ ਬਣਿਆ ਪਾਣੀ ਆਪਣਾ, ਤੇ ਉਹ ਪਾਣੀ ਕਿਤੇ ਡੋਜ਼ ਥੋੜ੍ਹਾ ਜਿਹਾ ਵੱਧ ਲੱਗ ਗਿਆ।
ਅੱਛਾ ਜੀ। ਅੱਛਾ ਜੀ। ਤੇ ਉਹ ਜ਼ੋਰ ਬਾਹਲਾ ਲਾਇਆ ਘਰੇ।
ਹਾਂ, ਤਾਂ ਕਰਕੇ ਹੋਇਆ।
ਇੱਕ ਵਾਰੀ ਉਸਤਾਦ ਨੇ ਲੈਚਗਾ ਤੇ ਚਾਹ ਪੱਤੀ ਵਾਲਾ ਪਾਣੀ ਵੀ ਲਾਤਾ ਸੀਗਾ, ਕਬੂਤਰੀ ਸਾਡੀ ਬੈਠੀ ਨਹੀਂ ਸੀਗੀ।
ਹਾਂ ਉਹ ਹਾਂ ਬਈ,
ਇੱਕ ਮਿੱਤਰੋ ਕਬੂਤਰੀ ਸਾਂਭੀ ਬਾਈ ਨੇ, ਚਾਹ ਪੱਤੀ ਵਾਲਾ ਪਾਣੀ ਤੇ ਲੈਚੀਆਂ ਵਾਲਾ ਪਾਣੀ ਲਾਤਾ ਸੀਗਾ।
ਹਨੇਰਾ ਕਰ ਗਈ, ਹਨੇਰਾ ਕਰ ਗਈ ਸੀਗੀ ਉਹ। ਪਾਣੀ ਬਣਾਉਂਦੇ ਸੀ ਕਬੂਤਰਾਂ ਦਾ, ਇੱਕ ਵਾਰੀ ਰੱਖ ਕੇ ਭੁੱਲ ਗਏ ਅਸੀਂ, ਤੇ ਉਹ ਵਿੱਚ ਹੀ ਕਾਲਾ ਹੋ ਗਿਆ, ਮੈਂ ਕਿਹਾ ਧਾਮੇ ਨੇ ਲੱਗ ਗਿਆ ਸੀਗਾ। ਉਦੋਂ ਬਾਅਦ ਹਾਂ
ਲੋਕ ਚੁੰਡੀਆਂ ਨਾਲ ਪਾਉਂਦੇ ਆ, ਬਾਈ ਬੁੱਕਾਂ ਨਾਲ ਪਾਉਂਦਾ ਪਾਣੀ।
ਹਾਂ, ਲੋਕ ਚੁੰਡੀਆਂ ਦਾ ਪਾਣੀ ਭਿਉਂਦੇ ਆ ਤੇ ਇਹ ਬੁੱਕਾਂ ਨਾਲ ਭਿਉਂਦਾ। ਤੇ ਵਿੱਚ ਮਾੜਾ ਮੋਟਾ ਦੱਸੋਗੇ ਕੀ ਕੋਈ ਪਾਣੀ ਦੇ ਕੋਈ ਜਿਹੜੇ ਨਵੀਂ ਜਨਰੇਸ਼ਨ ਆਉਂਦੀ ਆ ਉਹਨਾਂ ਨੂੰ ਫਿਰ ਕਬੂਤਰਬਾਜੀ ਬਾਰੇ ਥੋੜ੍ਹੀ ਮੋਟੀ ਤਾਂ ਨੌਲੇਜ ਦਿਓ।
ਪਾਣੀ 'ਚ ਨਹੀਂ ਬਾਈ, ਆਪਾਂ ਇਹ ਨਹੀਂ ਦੱਸਦੇ ਕਿਉਂਕਿ ਆਪਣੇ ਤੋਂ ਬੜੇ ਬੜੇ ਉਸਤਾਦ ਪਏ ਆ ਹੋਰ ਵੀ, ਪਰ ਆਪਾਂ ਜਿਹੜੇ ਨੇੜੇ ਆ ਬੰਦੇ ਆਪਾਂ ਉਹਨਾਂ ਨੂੰ ਦੱਸੀਦਾ, ਉਹਨਾਂ ਦਾ ਕੋਈ ਲੁਕੋ ਨਹੀਂ ਆਪਣਾ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਪਿੰਡ ਕਿਹੜਾ ਬਾਈ?
ਮਾਰਾ ਬਈ ਆਪਣਾ ਪਿੰਡ, ਜ਼ਿਲ੍ਹਾ ਫਰੀਦਕੋਟ ਆ।
ਪਿੰਡ ਮੁਆਰਾ, ਜ਼ਿਲ੍ਹਾ ਫਰੀਦਕੋਟ ਆ।
ਇਹਦੇ ਉਸਤਾਦ ਆ ਬਾਈ ਜੀ ਦੇ ਉਸਤਾਦ ਆ ਅਰਸ਼ ਬਰਾੜ।
ਠੀਕ ਹੈ। ਆ ਬੈਠਾ ਬਾਈ ਦਾ ਉਸਤਾਦ। ਤੇ ਗਾਂ ਚੇਲੀ ਪਾ ਲਏ ਬਾਈ ਨੇ। ਆਹ ਉਸਤਾਦ ਆ ਵੱਡਾ ਇਹਨਾਂ ਦਾ, ਆਹ ਉਦੋਂ ਛੋਟਾ ਚੇਲਾ, ਆਹ ਉਦੋਂ ਛੋਟਾ ਚੇਲਾ। ਗਾਂ ਕਿਹੜਾ ਫਿਰ ਪੈਦਾ ਕਰ ਰਹੇ ਆ?
ਆਪਾਂ ਤਾਂ ਜਮਾਂ ਨਿਮਾਣੇ ਜਿਹੇ ਆ ਜੀ।
ਠੀਕ ਹੈ ਜੀ,
ਇੰਨੀ ਕੁ ਕਿਰਪਾ ਹੁਣ ਵੀ ਆਪਣੇ ਚੇਲੇ ਬਣੀ ਜਾਂਦੇ ਗਾਂਹ ਦੀ ਗਾਂਹ, ਪੂਰੀ ਸਪੋਰਟ ਕਰੀਦੀ ਆਪਾਂ ਉਹਨਾਂ ਨੂੰ।
ਠੀਕ।
ਤੁਹਾਨੂੰ ਵਿਖਾਵਾਂਗੇ ਸਾਡਾ ਮੇਰਾ ਉਸਤਾਦ ਵੀ ਕੌਣ ਆ, ਤੁਹਾਨੂੰ ਲਿਜਾਵਾਂਗੇ ਦਰਸ਼ਨ ਕਰਾਵਾਂਗੇ।
ਆ ਬਾਈ ਦਾ ਉਸਤਾਦ ਵੀ ਹੈਗਾ ਇੱਕ, ਤੇ ਉਹਦੇ ਕੋਲ ਆਪਾਂ ਪਾਰਟ 2 ਦੇ ਵਿੱਚ ਜਾਵਾਂਗੇ।
ਪਿੰਡੋਂ ਹੀ ਆ ਸਾਡੇ ਬੰਦਾ, ਲੈ ਕੇ ਜਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ ਉਹਨਾਂ ਦੇ ਵੀ।
ਅੱਜ ਪਾਰਟ 1 ਆ ਤੇ ਪਾਰਟ 2 ਦੇ ਵਿੱਚ ਲੈ ਕੇ ਜਾਵਾਂਗੇ। ਤੇ ਬਾਈ ਦੀ ਛਤਰੀ ਵੇਖੋ, ਬੱਚੇ ਦੋ ਫਿਰਦੇ ਆ, ਇੱਕ ਆ ਚੱਲਿਆ, ਇੱਕ ਉਹ ਚੱਲਿਆ।
ਇਹ ਬਾਈ ਬਹਿਣੇ ਕਦੋਂ?
ਇਹ ਤਾਂ ਬਾਈ ਹੁਣ ਟਾਈਮ 3-4 ਵੱਜ ਗਏ ਹੋਣੇ ਆ, ਬਸ ਹਨੇਰਾ ਕਰਕੇ ਆਉਣਗੇ।
ਠੀਕ ਹੈ ਜੀ।
ਪੱਕਾ ਟਾਈਮ ਹੀ ਆ, ਦਿਨੇ ਅੱਖਾਂ ਮਤਲਬ ਕਿ ਉਡਾ ਦੋ ਤੁਸੀਂ ਤੇ ਬਾਅਦ ਨੇ ਵੜੋਗੇ ਘਰੇ ਤੇ ਬਾਅਦ ਨੇ ਪਾਉਣੇ ਹੀ ਆ ਭੜਕਾ ਕੇ ਛਤਰੀ।
ਬਾ ਉਹ ਨਹੀਂ ਬਹਿੰਦੇ ਇਹ?
ਨਾ ਨਾ, ਛਤਰੀ ਤੋਂ ਬਿਨਾਂ ਥੱਲੇ ਆਉਂਦੇ ਨਹੀਂ ਗੇ।
ਠੀਕ ਹੈ ਜੀ। ਸ਼ਰੀਰ ਬਿਨਾਂ ਨਹੀਂ ਆਉਂਦੇ ਕਿਤੇ ਬਹਿੰਦੇ?
ਛਤਰੀ। ਹਾਂ ਬਾਈ, ਭੜਕਾ ਕੇ ਪਾਉਣੇ ਪੈਂਦੇ ਆ।
ਤੇ ਆਹ ਸ਼ਰੀਰ ਝਾਲਰ ਲੱਗੀ ਵੀ ਹੈ ਤੇ ਇਹਦੇ ਝਾਲਰ ਨਹੀਂ ਲੱਗੀ।
ਮੁੱਛਾਂ ਪੁੱਛ ਲੈ।
ਇਹ ਜਿਹੜੀ ਨਾ ਬਾਈ, ਜਿਹੜੀ ਇਹ ਝਾਲਰ ਵਾਲੀ ਗੱਲ ਆ, ਜਿਹੜੀ ਝਾਲਰ ਹੁੰਦੀ ਆ ਉਹ ਰਾਤ ਨੂੰ ਕਬੂਤਰ ਨੂੰ ਲਿਸ਼ਕਦੀ ਦੀਂਹਦੀ ਆ, ਤਾਂ ਕਰਕੇ ਝਾਲਰ ਲਾਈ ਦੀ ਆ, ਸਪੈਸ਼ਲ ਭੜਕਾਉਣ ਵਾਲੀ ਆ।
ਹਾਂ। ਅੱਛਾ ਜੀ।
ਉਹ ਲੱਗੀ ਹੁੰਦੀ ਪੱਕੀ।
ਉਹ ਪੱਕੀ ਲੱਗੀ ਹੁੰਦੀ ਆ।
ਹਾਂ, ਉਹ ਬੱਚੇ ਬੁੱਚੇ ਬਹਾਉਣ ਨੂੰ ਆ, ਛਾੜ ਇੱਕ ਹੀ ਉਹਨਾਂ ਦਾ।
ਤੇ ਕਿੰਨੀਆਂ ਕੁ ਬਾਈਆਂ ਕਰਦੀਆਂ ਤੁਸੀਂ ਐਂਟਰ?
ਬਾਈ ਹੋ ਗਈਆਂ 3-4 ਮੋਟਰਸਾਈਕਲ ਵਾਲੀਆਂ, ਬਾਕੀ ਜਿਹੜੀਆਂ ਆਪਣੇ ਹੋਰ ਵੱਡੇ ਨਾਂ ਜ਼ਰੂਰ ਛੱਡਾਂਗੇ ਉਹ 'ਚ। ਹਿੱਸਾ ਲੈਣਾ ਚਾਹੀਦਾ ਬੰਦੇ ਨੂੰ।
ਠੀਕ। ਹਾਂ, ਸਹੀ ਗੱਲ ਆ ਜੀ, ਜਿੱਤ ਹਾਰ ਕਰਮਾਂ ਦੀ ਆ ਨਾ।
ਜਿੱਤ ਹਾਰ
ਹਾਂ, ਜਿੱਤ ਹਾਰ ਅੱਗੇ ਵੇਖੀ ਜਾਊਗੀ, ਛੱਡਾਂਗੇ ਜ਼ਰੂਰ।
ਬਾਈ ਤੁਹਾਡੀ ਉਮਰ ਕਿੰਨੀ ਆ ਤੇ ਕਿੰਨਾ ਪੜ੍ਹੇ ਲਿਖੇ ਆ?
ਆਪਣੀ ਬਾਈ ਉਮਰ ਹੈਗੀ 21 ਸਾਲ।
21 ਸਾਲ ਦੀ ਉਮਰ ਬਾਈ ਦੀ।
ਹਾਂ ਬਾਈ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕਬੂਤਰ ਬਾਈ ਦੇ ਵਿੱਚ ਵੜਿਆਂ ਨੂੰ?
ਆਪਾਂ ਬਾਈ ਸ਼ੁਰੂ ਦੇ ਕਬੂਤਰ ਰੱਖੇ ਆਪਣੇ, ਘੱਟੋ ਘੱਟ 7ਵੀਂ 8ਵੀਂ 'ਚ ਕਬੂਤਰ ਰੱਖ ਲਏ ਸੀ ਆਪਾਂ।
7ਵੀਂ 8ਵੀਂ ਚ।
ਹਾਂ, ਉਦੋਂ ਬਾਅਦ ਸ਼ੌਂਕ ਵੱਧਦਾ ਗਿਆ ਵੱਧਦਾ ਗਿਆ ਤੇ ਹੌਲੀ ਹੌਲੀ ਇੱਥੇ ਪਹੁੰਚ ਗਏ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਤੁਸੀਂ ਜਿਹੜਾ ਨਾਮ ਜਿੱਤਿਆ ਹੋਵੇ ਕੋਈ ਪਿਛਲੀ ਬਾਈ ਜਾਂ ਇਹਦੋਂ ਪਿੱਛੇ ਕੋਈ ਤਕੜਾ ਨਾਮ ਜਿੱਤਿਆ ਹੋਵੇ, ਉਹਦੇ ਬਾਰੇ ਦੱਸੋਗੇ?
ਉਹ ਯਾਰ ਇੱਕ ਵਾਰੀ ਸਾਡੇ ਨਾਲ ਜੁਲਕਾ ਹੋ ਗਿਆ ਸੀਗਾ, ਅਸੀਂ ਨਾ ਮੋਟਰਸਾਈਕਲ ਹੋਇਆ ਸੀਗੇ ਵੈਨ।
ਅੱਛਾ, ਮੋਟਰਸਾਈਕਲ ਜਿੱਤਿਆ ਸੀਗਾ।
ਹਾਂ ਬਾਈ, ਤੇ
ਕਿੱਥੋਂ ਇਹ ਜਿੱਤਿਆ ਗਿਆ, ਕਿਹੜੇ ਏਰੀਏ ਚ ਬਾਈ?
ਇਹ ਤਾਂ ਬਹੁਤ ਦੂਰੋਂ ਜਿੱਤੇ ਸੀ।
ਉਹ ਏਰੀਆ ਉਰੀਆ ਤਾਂ ਸਾਡਾ ਬਹੁਤ ਦੂਰ ਤੱਕ ਅਸੀਂ ਮਾਰ ਕਰੀ ਆ।
ਠੀਕ ਹੈ ਜੀ।
ਤੇ ਅਸੀਂ ਨਾ ਸਾਡਾ ਉਸਤਾਦ ਆ ਜਿਹੜਾ, ਮੇਰੇ ਉਸਤਾਦ ਦਾ ਉਸਤਾਦ ਆ ਜਿਹੜਾ ਗਾਂਹ, ਉਹ ਮੋਟਰਸਾਈਕਲ ਲੈ ਕੇ ਆਈ ਜਾਂਦਾ ਸੀ ਪਿੰਡ ਨੂੰ।
ਅੱਛਾ ਜੀ। ਅੱਛਾ ਜੀ। ਨਾ। ਅੱਛਾ, ਮੋਟਰਸਾਈਕਲ ਜਿੱਤ ਗਏ ਤੇ ਉਹ ਪਿੰਡ ਲਈ ਆਉਂਦਾ ਸੀ ਮੋਟਰਸਾਈਕਲ।
ਹਾਂ, ਉਹਦਾ ਨਾਂ ਹੈਗਾ ਗੁਰਪਿਆਰ ਢਿੱਲੋਂ। ਗੁਰਪਿਆਰ ਢਿੱਲੋਂ।
ਗੁਰਪ੍ਰੀਤ ਢਿੱਲੋਂ। ਅੱਛਾ ਜੀ।
ਉਹ ਮੋਟਰਸਾਈਕਲ ਲਈ ਆਉਂਦਾ ਸੀਗਾ ਤੇ ਅੱਗੋਂ ਕੋਈ ਆਂਵਲੀ ਭੰਗੀ ਸੱਜਣ ਟੱਕਰ ਗਿਆ, ਉਹ ਮੋਟਰਸਾਈਕਲ ਖੋਹ ਕੇ ਲੈ ਗਿਆ।
ਅੱਛਾ ਜੀ। ਅੱਛਾ, ਘਰੇ ਲੈ ਕੇ ਨਹੀਂ ਆਉਣਾ ਮਿਲਿਆ ਤੁਹਾਨੂੰ?
ਨਾ ਨਾ, ਘਰੇ ਤਾਂ ਦਰਸ਼ਨ ਹੀ ਨਹੀਂ ਪਾਏ ਘਰਦਿਆਂ ਨੇ।
ਠੀਕ ਹੈ, ਮੋਟਰਸਾਈਕਲ ਜਿੱਤਿਆ ਤੇ ਬਾਈ ਤੋਂ ਕੋਈ ਰਾਹ 'ਚ ਖੋਹ ਕੇ ਲੈ ਗਿਆ ਮੋਟਰਸਾਈਕਲ।
ਹਾਂ ਬਾਈ, ਮੋਟਰਸਾਈਕਲ ਹੀ ਖੋਹ ਕੇ ਲੈ ਗਿਆ।
ਤੇ ਦੁੱਖ ਤਾਂ ਬਹੁਤ ਹੋਇਆ ਹੋਣਾ ਜੀ।
ਦੁੱਖ ਤਾਂ ਹੁਣ ਫਿਰ ਹੋਣਾ ਹੀ ਸੀਗਾ, ਘਰ ਦੇ ਮੂੰਹ ਤੇਲ ਢਾਲਣ ਨੂੰ ਬੈਠੇ ਸੀਗੇ ਘਰੇ, ਵੀ ਘਰੇ ਤੇਲ ਢਾਲਦੇ ਆ, ਆਉਂਦਾ ਹੋਊਗਾ ਵਹੀਕਲ ਜਿੱਤ ਕੇ।
ਅੱਛਾ ਜੀ।
ਇੰਨਾ ਯਕੀਨ ਤਾਂ ਹੈਗਾ ਘਰਦਿਆਂ ਨੂੰ ਵੀ ਜਿੱਤ ਕੇ ਆਉਣਗੇ, ਹਾਰਦੇ ਤਾਂ ਹੈ ਹੀ ਨਹੀਂ।
ਅੱਛਾ ਅੱਛਾ ਜੀ।
ਹਾਂ, ਮੈਦਾਨ ਹਰ ਅਸੀਂ ਫਤਿਹ ਕਰਦੇ ਆ ਜਦੋਂ ਛੱਡੀ ਦਾ।
ਠੀਕ ਹੈ ਜੀ। ਤੇ ਤੁਸੀਂ ਜਾਣੇ ਕਾਹ ਤੇ, ਮੋਟਰਸਾਈਕਲ ਤੇ ਬਾਈ ਤੇ ਕਿ ਕਾਰ ਕੂਰ ਤੇ ਜਾਂਦੇ ਜੀ?
ਬਾਈ ਗੱਡੀ ਤੇ ਜਾਈਦਾ।
ਠੀਕ, ਗੱਡੀ ਤੇ ਜਾਈਦਾ।
ਹਾਂ ਬਾਈ।
ਤੇ ਕਿੰਨੇ ਕੁ ਬੰਦੇ ਆਪਣੇ ਰੱਖੇ ਹੋਏ ਆ ਕਬੂਤਰ ਬਾਈ ਡਾਊਨ ਤੇ, ਕਬੂਤਰ ਡਾਊਨ ਤੇ?
ਕਬੂਤਰ ਉਡਾਉਣ ਤੇ ਆਪਣੇ 4-5 ਬੰਦੇ ਤਾਂ ਪੱਕੇ ਹੁੰਦੇ ਹੀ ਆ ਬਾਈ ਘਰੇ।
4-5 ਬੰਦੇ।
ਜੇ ਕਿਤੇ ਚਾਂ ਚੱਕ ਜਾਣਾ ਪੈ ਜੇ ਫਿਰ ਆਪਾਂ ਉਹਨਾਂ ਨੂੰ ਕਹਿ ਕੇ ਜਾਈਦਾ, ਸਾਂਭ ਸੰਭਾਲ ਮਗਰੋਂ ਹੁੰਦੀ ਕਬੂਤਰਾਂ ਦੀ।
ਤੇ ਮਗਰ ਕਬੂਤਰ ਧਿਆਨ, ਹਾਂ, ਕਬੂਤਰਾਂ ਦਾ ਧਿਆਨ ਰੱਖ ਲਿਓ ਮਗਰ ਜਿਹੜੇ ਫਿਰਦੇ ਘਰੇ।
ਹਾਂ ਹਾਂ ਬਾਈ।
ਤੇ ਐਤਕੀ ਬੱਚੇ ਥੋੜੇ ਕਢਾਏ ਤੁਸੀਂ ਬਾਈ?
ਉਹ ਨਾ ਯਾਰ ਥੋੜ੍ਹਾ ਜਿਹਾ ਬਿਮਾਰੀ ਪੈ ਗਈ ਸੀ ਬੱਚਿਆਂ ਨੂੰ, ਤਾਂ ਕਰਕੇ ਥੋੜ੍ਹੇ 20 ਕੁ ਰਹਿ ਗਏ ਬੱਚੇ ਆਪਣੇ ਐਤਕੀ।
ਅੱਛਾ ਜੀ। ਤੇ ਬੱਚੇ ਇਹਨਾਂ ਕੋਲ ਮਿੱਤਰੋ ਹੈਗੇ ਆ ਕੋਈ 8-9 ਬੱਚੇ ਆ, ਤੇ ਐਂਟਰੀਆਂ ਤੁਸੀਂ 20-30 ਭਰੀ ਬੈਠੇ ਆ ਤੁਸੀਂ ਕਹਿਣ ਦੇ ਮੁਤਾਬਕ।
ਉਹ ਆਪਣੇ ਜਿਹੜਾ ਵੱਡਾ ਉਸਤਾਦ ਆ ਗੁਰਪ੍ਰੀਤ ਢਿੱਲੋਂ, ਉਹਦੇ ਕੋਲੇ ਬੱਚੇ ਆਪਣੇ, ਬਾਕੀ ਉਹ ਸਾਂਭਦਾ ਅੱਡ ਪਿੰਡ ਦੇ ਵਿਚਾਲੇ
ਹਾਂਜੀ। ਅੱਛਾ ਜੀ। ਠੀਕ।
ਤੁਹਾਨੂੰ ਮਿਲਾਵਾਂਗੇ ਗੁਰਪ੍ਰੀਤ ਸਿੰਘ ਢਿੱਲੋਂ ਨੂੰ ਵੀ, ਆਪਣਾ ਉਸਤਾਦ ਹੀ, ਇੱਥੇ ਪਿੰਡ ਹੀ ਰਹਿੰਦੇ ਉਹ।
ਘਰ ਆ ਉਹ।
ਤੁਹਾਨੂੰ ਜ਼ਰੂਰ ਮਿਲਾਵਾਂਗੇ ਉਹਨਾਂ ਨਾਲ।
ਠੀਕ ਹੈ ਜੀ। ਤੇ ਚਲੋ ਮਿੱਤਰੋ, ਕਰਦੇ ਆਂ ਪਏ ਇੱਥੇ ਐਂਡ, ਤੇ ਬਾਈ ਇਹਨਾਂ ਨੂੰ ਦਾਣੇ ਦੂਣੇ ਪਾ ਦੇ, ਤੇ ਹੁਣ ਆਪਾਂ ਵੀ ਚੱਲਦੇ ਪਿੰਡ ਨੂੰ। ਤੇ ਧੰਨਵਾਦ ਬਾਈ ਤੁਹਾਡੀ ਇੰਟਰਵਿਊ ਕਰਨਾ, ਤੁਸੀਂ ਟਾਈਮ ਕੱਢਿਆ ਨਾ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।